21 ਸਾਲ ਦਾ ਜਸ਼ਨਪ੍ਰੀਤ ਗੁਰਸਿੱਖ ਮੁੰਡਾ, ਇਲਜ਼ਾਮ ਢਾਡਾ ਵੱਡਾ ਲੱਗਿਆ ਕਿ ਨਸ਼ੇ ਕਰਕੇ ਟਰੱਕ ਡਰਾਈਵਰੀ ਕਰਦਾ ਸੀ ਤੇ ਜਾਮ 'ਚ ਖੜੀਆਂ ਗੱਡੀਆਂ ਨੂੰ ਟੱਕਰ ਮਾਰ ਦਿੱਤੀ, ਇੱਕ ਮਹਿਲਾ ਸਣੇ 2 ਬੱਚਿਆਂ ਦੀ ਮੌਤ ਹੋ ਗਈ। ਜਸ਼ਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਸਵਾਲ ਜਵਾਬ ਚੱਲਦੇ ਪਏ ਨੇ। ਮੁੰਡੇ ਦਾ ਪਰਿਵਾਰ ਸਾਹਮਣੇ ਆ ਗਿਆ ਤੇ ਕਿਹਾ ਕਿ ਅੰਮ੍ਰਿਤਧਾਰੀ ਨੌਜਵਾਨ ਹੈ ਸਾਡਾ ਮੁੰਡਾ, ਪਿੰਡ 'ਚ ਨਿਕਲਦੇ ਨਗਰ ਕੀਰਤਨਾਂ 'ਚ 5 ਪਿਆਰਿਆਂ 'ਚ ਸ਼ਾਮਲ ਸੇਵਾ ਕਰਦਾ ਸੀ, ਨਸ਼ੇ ਕਿਵੇਂ ਕਰ ਸਕਦਾ ਹੈ? ਨਸ਼ੇ ਦੇ ਇਲਜ਼ਾਮ ਝੂਠੇ ਨੇ। ਪਰਿਵਾਰ ਨੇ ਦੁੱਖ ਵੀ ਜਤਾਇਆ ਹਾਦਸੇ 'ਚ ਹੋਈਆਂ 3 ਮੌਤਾਂ ਤੇ, ਨਾਲ ਹੀ ਕਿਹਾ ਕਿ ਹਾਦਸਾ ਬਹੁਤ ਦੁਖਦ, ਕਿਸੇ ਨਾਲ ਵੀ ਵਾਪਰ ਸਕਦਾ ਹੈ। ਜਸ਼ਨਪ੍ਰੀਤ ਦੇ ਪਿਤਾ ਨੇ ਰਾਸ਼ਟਰਪਤੀ ਟਰੰਪ ਨੂੰ ਰਹਿਮ ਦੀ ਅਪੀਲ ਕੀਤੀ ਹੈ, ਨਾਲ ਹੀ ਭਾਰਤ ਸਰਕਾਰ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਦਦ ਦੀ ਮੰਗ ਵੀ ਕੀਤੀ ਹੈ। ਜਾਣਕਾਰੀ ਇਹ ਹੈ ਕਿ ਸਾਲ 2022 'ਚ ਕਰਜ਼ਾ ਚੁੱਕ ਪਰਿਵਾਰ ਨੇ ਜਸ਼ਨਪ੍ਰੀਤ ਨੂੰ ਅਮਰੀਕਾ ਭੇਜਿਆ। ਹੁਣ ਅਮਰੀਕਾ ਦੀਆਂ ਇਮੀਗ੍ਰੇਸ਼ਨ ਏਜੰਸੀਆਂ ਤੈਅ ਕਰਨਗੀਆਂ ਕਿ ਜਸ਼ਨਪ੍ਰੀਤ ਨੂੰ ਅਮਰੀਕਾ 'ਚ ਰੱਖ ਕੇ ਉਸ ਤੇ ਕੇਸ ਚਲਾਉਣਾ ਹੈ ਜਾਂ ਵਾਪਸ ਭਾਰਤ ਡਿਪੋਰਟ ਕਰਨਾ ਹੈ। ਤੁਹਾਡੇ ਮੁਤਾਬਕ ਕੀ ਹੋਇਆ ਹੋਣਾ ਹੈ? ਕਿਤੇ ਅੱਖ ਤਾਂ ਨਹੀਂ ਲੱਗ ਗਈ ਸੀ ਜਾਂ ਗੱਡੀ 'ਚ ਕੋਈ ਖਰਾਬੀ?